ਇੱਕ ਗਧੇ ਨੇ ਚੀਤੇ ਨੂੰ ਕਿਹਾ, ਘਾਹ ਨੀਲਾ ਹੈ। ਚੀਤੇ ਨੇ ਜਵਾਬ ਦਿੱਤਾ ਕਿ ਨਹੀਂ, ਘਾਹ ਹਰਾ ਹੈ। ਬਹਿਸ ਤੇਜ਼ ਹੋਈ ਤੇ ਦੋਹਾਂ ਨੇ ਜੰਗਲ ਦੇ ਰਾਜੇ ਸ਼ੇਰ ਦੇ ਅੱਗੇ ਜਾਣ ਦਾ ਫੈਸਲਾ ਕੀਤਾ। ਗਧਾ ਚੀਕਣ ਲੱਗਾ, ਮਹਾਰਾਜ, ਇਹ ਸੱਚ ਹੈ ਨਾ ਕਿ ਘਾਹ ਨੀਲਾ ਹੈ? ਸ਼ੇਰ ਨੇ ਜਵਾਬ ਦਿੱਤਾ ਕਿ ਜੇ ਤੂੰ ਮੰਨ ਹੀ ਲਿਆ ਹੈ ਕਿ ਇਹ ਸੱਚ ਹੈ, ਤਾਂ ਘਾਹ ਨੀਲਾ ਹੀ ਹੈ। ਗਧੇ ਨੇ ਰੌਲਾ ਪਾਉਂਦੇ ਨੇ ਕਿਹਾ, ਪਰ ਇਹ ਚੀਤਾ ਨਹੀਂ ਮੰਨ ਰਿਹਾ, ਇਹ ਮੈਨੂੰ ਗਲਤ ਠਹਿਰਾਉਂਦਾ ਹੈ, ਮੈਨੂੰ ਤੰਗ ਕਰਦਾ ਹੈ, ਕਿਰਪਾ ਕਰਕੇ ਇਸ ਨੂੰ ਸਜ਼ਾ ਦਿਓ। ਸ਼ੇਰ ਨੇ ਐਲਾਨ ਕੀਤਾ ਕਿ ਚੀਤੇ ਨੂੰ 5 ਸਾਲ ਲਈ ਚੁੱਪ ਰਹਿਣ ਦੀ ਸਜ਼ਾ ਦਿੱਤੀ ਜਾਵੇ। ਗਧਾ ਖੁਸ਼ੀ-ਖੁਸ਼ੀ ਛਾਲ ਮਾਰ ਕੇ ਆਪਣੇ ਰਾਹ ਤੁਰ ਗਿਆ। ਚੀਤੇ ਨੇ ਆਪਣੀ ਸਜ਼ਾ ਮੰਨ ਲਈ, ਪਰ ਜਾਣ ਤੋਂ ਪਹਿਲਾਂ ਉਹਨੇ ਸ਼ੇਰ ਨੂੰ ਪੁੱਛਿਆ ਕਿ ਤੁਸੀਂ ਮੈਨੂੰ ਸਜ਼ਾ ਕਿਉਂ ਦਿੱਤੀ? ਇਹ ਤੁਹਾਨੂੰ ਵੀ ਪਤਾ ਹੈ ਕਿ ਘਾਹ ਹਰਾ ਹੁੰਦਾ ਹੈ। ਸ਼ੇਰ ਨੇ ਜਵਾਬ ਦਿੱਤਾ ਕਿ ਹਾਂ, ਅਸਲ ਵਿੱਚ ਘਾਹ ਹਰਾ ਹੀ ਹੁੰਦਾ ਹੈ। ਚੀਤੇ ਨੇ ਕਿਹਾ, ਤਾਂ ਫਿਰ ਮੈਨੂੰ ਸਜ਼ਾ ਕਿਉਂ? ਸ਼ੇਰ ਨੇ ਜਵਾਬ ਦਿੱਤਾ ਕਿ ਸਜ਼ਾ ਦਾ ਸਵਾਲ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਕਿ ਘਾਹ ਨੀਲਾ ਹੈ ਜਾਂ ਹਰਾ। ਤੈਨੂੰ ਸਜ਼ਾ ਇਸ ਲਈ ਮਿਲੀ ਹੈ ਕਿ ਤੂੰ ਬੁੱਧੀਮਾਨ ਹੋਣ ਦੇ ਬਾਵਜੂਦ ਇੱਕ ਗਧੇ ਨਾਲ ਬਹਿਸ ਕਰਕੇ ਆਪਣਾ ਸਮਾਂ ਬਰਬਾਦ ਕੀਤਾ ਹੈ, ਤੇ ਇਸ ਤੋਂ ਵੀ ਬੁਰੀ ਗੱਲ ਕਿ ਤੂੰ ਇਹੋ ਜਿਹੇ ਬੇਤੁਕੇ ਸਵਾਲ ਲਈ ਮੇਰਾ ਵੀ ਸਮਾਂ ਬਰਬਾਦ ਕੀਤਾ ਹੈ। ਕਹਾਣੀ ਦੀ ਸਿੱਖਿਆ ਹੈ ਕਿ ਦੁਨੀਆ ਵਿੱਚ ਕੁਝ ਲੋਕ ਸੱਚ ਨੂੰ ਸਮਝਣ ਦੇ ਯੋਗ ਹੀ ਨਹੀਂ ਹੁੰਦੇ ਤੇ ਕੁਝ ਆਪਣੇ ਹੰਕਾਰ, ਨਫ਼ਰਤ ਤੇ ਗੁੱਸੇ ਵਿੱਚ ਇੰਨੇ ਅੰਨ੍ਹੇ ਹੁੰਦੇ ਨੇ ਕਿ ਉਹ ਗਲਤ ਹੁੰਦੇ ਹੋਏ ਵੀ ਆਪਣੇ ਆਪ ਨੂੰ ਸਹੀ ਸਾਬਤ ਕਰਨ ਵਿੱਚ ਲੱਗੇ ਰਹਿੰਦੇ ਨੇ। ਅਜਿਹੇ ਲੋਕਾਂ ਨਾਲ ਬਹਿਸ ਕਰਕੇ ਸਾਨੂੰ ਆਪਣਾ ਸਮਾਂ ਵਿਅਰਥ ਨਹੀਂ ਕਰਨਾ ਚਾਹੀਦਾ।